ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਸਾਡੇ ਨਾਲ ਉੱਘੇ ਲੇਖਕ ਤੇ ਸੀਨੀਅਰ ਜਰਨਲਿਸਟ ਜਸਵੀਰ ਸਿੰਘ ਨੂਰਪੁਰ ਅਜੀਤ ਅਖਬਾਰ ਤੋਂ ਸਾਡੇ ਨਾਲ ਨੇ। ਅੱਜ ਸਵੇਰੇ ਮੈਂ ਸਰ ਉਹਨਾਂ ਦਾ ਆਰਟੀਕਲ ਪੜ੍ਹਿਆ ਜਿਹਦੇ ਵਿੱਚ ਲਿਖਿਆ ਸੀਗਾ ਕਿ ਭਗਤ ਸਿੰਘ ਜੀ ਦੇ ਸੁਪਨੇ ਹਾਲੇ ਵੀ ਅਧੂਰੇ ਨੇ। ਇਹ ਇਹਨਾਂ ਨੇ ਕਿਉਂ ਲਿਖਿਆ, ਇਹਨਾਂ ਦੇ ਮਨ 'ਚ ਕੀ ਵਿਚਾਰ ਨੇ, ਪੂਰੀ ਜਾਣਕਾਰੀ ਲਵਾਂਗੇ। ਸਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੈਂ ਤੁਹਾਡਾ
ਬਹੁਤ ਹੀ ਵਧੀਆ ਤੁਹਾਡਾ ਉਪਰਾਲਾ, ਤੁਸੀਂ ਅੱਜ khatkar kalan ਦਾ ਜਿਹੜਾ ਮੇਨ ਸਮਾਗਮ ਹੈ ਲੋਕਾਂ ਨੂੰ ਦਿਖਾ ਰਹੇ ਆ।
ਜੀ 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 ਜੀ
ਤੇ ਵੱਡੀ ਗੱਲ ਹੈ ਜਿਹੜੀ ਤੁਸੀਂ ਕਿਹਾ ਕਿ ਨੌਜਵਾਨਾਂ ਦੇ ਸੁਪਨੇ ਅਜੇ ਵੀ ਅਧੂਰੇ ਆ, ਲੋਕਾਂ ਦੇ ਸੁਪਨੇ ਵੀ ਅਜੇ ਅਧੂਰੇ ਆ, ਕਿਉਂਕਿ ਬੇਰੁਜ਼ਗਾਰੀ, ਨਸ਼ਾਖੋਰੀ, ਭ੍ਰਿਸ਼ਟਾਚਾਰ ਅਜੇ ਖਤਮ ਨਹੀਂ ਹੋਇਆ।
ਜੀ, ਸ਼ੋਸ਼ਣ
ਜਿਨ੍ਹਾਂ ਚੀਜ਼ਾਂ ਨੂੰ ਲੈ ਕੇ ਭਗਤ ਸਿੰਘ ਨੇ ਕੁਰਬਾਨੀ ਦਿੱਤੀ ਉਹ ਪੂਰੇ ਨਹੀਂ ਹੋਏ।
ਜੀ
ਅੱਜ ਨੌਜਵਾਨਾਂ ਨੂੰ ਰੁਜ਼ਗਾਰ ਨਾ ਮਿਲਣ ਜਾ ਕਰਕੇ ਉਹ ਵਿਦੇਸ਼ਾਂ ਨੂੰ ਜਾ ਰਹੇ ਨੇ ਜੰਗਲਾਂ ਰਾਹੀਂ ਤੇ ਆ ਰਹੇ ਨੇ ਮੁੜ ਕੇ ਸੰਗਲਾਂ ਰਾਹੀਂ।
ਜੀ ਓਹੋ,
ਕਿ ਉਹ ਦੇਖੋ ਇਹੋ ਜਿਹੇ ਹਾਲਾਤ ਬਣੇ ਹੋਏ ਨੇ ਉਹਨਾਂ ਦੇ। ਤੁਸੀਂ ਦੇਖੋ ਕਿ ਮਾਵਾਂ ਦੇ ਪੁੱਤ ਜਿਹੜੇ 50-50 ਲੱਖ ਰੁਪਈਏ ਲਾ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਜਿਨ੍ਹਾਂ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਅਸੀਂ ਤਰੱਦਦ ਕੀਤਾ, ਕੁਰਬਾਨੀਆਂ ਕੀਤੀਆਂ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੁਗਤੀਆਂ, ਫਾਂਸੀਆਂ ਦੇ ਰੱਸੇ ਚੁੰਮੇ। ਤੁਸੀਂ ਦੇਖੋ ਕਿ ਪਰਿਵਾਰਾਂ ਦੇ ਪਰਿਵਾਰ ਉੱਜੜ ਗਏ। ਅੱਜ ਉਹਨਾਂ ਦੀਆਂ ਜਿਹੜੀਆਂ ਕੁਰਬਾਨੀਆਂ, ਅੱਜ ਉਹਨਾਂ ਗੋਰਿਆਂ ਦੇ ਕੋਲ ਅਸੀਂ ਮੁੜ ਕੇ ਜਾਣ ਦੇ ਲਈ ਮਜਬੂਰ ਰਹੇ ਹਾਂ, ਹਾਂ ਮਜ਼ਦੂਰੀ ਕਰਨ ਦੇ ਲਈ, ਕਿਉਂਕਿ ਅੱਜ ਜਿਹੜਾ ਦੇਸ਼ ਆ ਮੁੜ ਕੇ ਜਿਹੜਾ ਉਹਨਾਂ ਹਾਲਾਤਾਂ ਵਿੱਚ ਜਾ ਰਿਹਾ ਕਿ ਲੋਕੀ ਅੱਜ ਦੇਖ ਰਹੇ ਨੇ ਸਾਡੇ ਹਾਲਾਤ ਕਿਹੋ ਜਿਹੇ ਨੇ, ਅੱਜ ਗਰੀਬੀ ਦੇ ਵਿੱਚ ਪਿਸ ਰਹੇ ਨੇ।
ਮਜ਼ਦੂਰੀ ਕਰਨ ਲਈ ਵੀ ਤਿਆਰ ਹਾਂ।
ਦੇਸ਼ ਦੇ ਵਿੱਚ ਮੁੜ ਕੇ ਉਹੋ ਜਿਹੇ ਹਾਲਾਤ ਨਹੀਂ ਬਣ ਰਹੇ ਕਿ ਇੱਥੇ ਅਸੀਂ ਰਹਿ ਸਕੀਏ। ਘਰਾਂ ਦੇ ਘਰ ਖਾਲੀ ਹੋ ਰਹੇ ਨੇ, ਵਿਦੇਸ਼ਾਂ ਨੂੰ ਭੱਜ ਰਹੇ ਨੇ, ਕੋਈ ਨਸ਼ਿਆਂ ਦੇ ਨਾਲ ਮਰ ਰਿਹਾ, ਕੋਈ ਕਿਸੇ ਤਰ੍ਹਾਂ ਮਰ ਰਿਹਾ।
ਅੱਛਾ ਨੂਰਪੁਰ ਸਾਹਿਬ, ਤੁਸੀਂ ਨਾ ਜਿਹੜੀ ਤਰਾਸਦੀ ਆ ਪੰਜਾਬ ਦੀ, ਉਹਨੂੰ ਇੱਕ ਲਾਈਨ 'ਚ ਬੜੇ ਢੁਕਵੇਂ ਤਰੀਕੇ ਕਹਿ ਦਿੱਤਾ ਕਿ ਜਾ ਰਹੇ ਆ ਜੰਗਲਾਂ ਰਾਹੀਂ, ਆ ਰਹੇ ਆ ਸੰਗਲਾਂ ਰਾਹੀਂ। ਬਹੁਤ ਵੱਡੀ ਤੇ ਡੂੰਘੀ ਗੱਲ ਹੈ, ਗੰਭੀਰ ਵਿਸ਼ਾ, ਸਮਝਣਾ ਬਹੁਤ ਜ਼ਰੂਰੀ ਹੈ ਕਿ ਜਾ ਰਹੇ ਆ ਜੰਗਲਾਂ ਰਾਹੀਂ, ਆ ਰਹੇ ਆ ਸੰਗਲਾਂ ਰਾਹੀਂ।
ਹਾਂਜੀ,
ਦਰਦ ਹੈ,
ਦੇਖੋ ਜੰਗਲਾਂ ਦੇ ਵਿੱਚ ਦੀ ਜਾ ਰਹੇ ਨੇ ਡੌਂਕੀਆਂ ਲਾ ਲਾ ਕੇ, ਤੇ ਉਧਰੋਂ ਜਿਹੜਾ ਅਮਰੀਕਾ ਤੋਂ ਸਾਨੂੰ ਸੰਗਲਾਂ ਰਾਹੀਂ ਏਅਰਪੋਰਟ ਦੇ ਉੱਤੇ ਉਤਾਰਿਆ ਜਾ ਰਿਹਾ।
ਹਾਂ, ਦੁਖਾਂਤ ਹੈ ਜੀ, ਬਹੁਤ ਵੱਡੀ ਤਰਾਸਦੀ।
ਇਹ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਹੈ? ਲੱਖਾਂ ਰੁਪਏ ਲਾ ਕੇ ਜਾ ਰਹੇ ਹਾਂ ਅਸੀਂ। ਤੋ ਇਸ ਕਰਕੇ ਹਾਂ ਲੋਨ ਚੱਕ ਕੇ ਕੋਈ ਕਿਸੇ ਤਰ੍ਹਾਂ ਜਾ ਰਿਹਾ ਕਿ ਅੱਜ ਉਹ ਭਗਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੈ।
ਲੋਨ ਚੱਕ ਕੇ ਉੱਜੜ ਉੱਜੜ ਕੇ।
ਜਿਵੇਂ ਅੱਜ ਮੈਡੀਕਲ ਕਾਲਜ ਸਾਡੇ ਜ਼ਿਲ੍ਹੇ ਦੇ ਵਿੱਚ ਖੁੱਲ੍ਹ ਰਿਹਾ, ਸਹੀ ਮਾਇਨੇ 'ਚ ਜੇ ਖੁੱਲ੍ਹ ਜਾਵੇ ਤੇ ਵੱਡੀ ਗੱਲ ਆ।
ਹੂੰ
ਕਿਉਂਕਿ
ਅੱਛਾ, ਜੇ ਨਵੇਂ ਸ਼ਹਿਰ 'ਚ ਖੋਲ੍ਹ ਰਿਹਾ, ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਤੁਹਾਡੇ ਵਿਚਾਰ ਬੜੇ ਅੱਛੇ ਨੇ। ਜੇ ਨਵੇਂ ਸ਼ਹਿਰ 'ਚ ਖੋਲ੍ਹਦਾ, ਨਵੇਂ ਸ਼ਹਿਰ ਦੇ ਲੋਕਾਂ ਨੂੰ ਜਾਂ ਖਾਸ ਕਰਕੇ ਬਰਨਾਲੇ ਪਿੰਡ ਦੇ ਲੋਕਾਂ ਨੂੰ ਵੀ ਕੋਈ ਫੈਸਿਲਿਟੀਜ਼ ਮਿਲਣੀ ਚਾਹੀਦੀ ਆ।
ਦੇਖੋ ਅੱਜ ਤੱਕ ਦੇ ਬਰਨਾਲੇ ਪਿੰਡ ਨੂੰ ਵੀ ਲਾਰਿਆਂ 'ਚ ਰੱਖਿਆ ਗਿਆ, ਕਿਉਂਕਿ ਉਹਨਾਂ ਦੀ ਜਿਹੜੇ ਜ਼ਮੀਨ ਦੇ ਐਕਵਾਇਰ ਕਰਨ ਦੇ ਸਮੇਂ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ।
ਜੀ ਜੀ
ਉਹਨਾਂ ਨੇ ਦੋ ਚਾਰ ਸ਼ਰਤਾਂ ਰੱਖੀਆਂ ਸੀ ਕਿ ਸਾਡੇ ਪਿੰਡ ਦੇ ਜਿਹੜੇ ਦੋ ਬੱਚੇ ਆ ਉਹਨਾਂ ਨੂੰ ਇੱਥੇ ਦਾਖਲਾ ਮਿਲੇ, ਜਿਹੜੀ ਉੱਥੇ ਦੀ ਜ਼ਮੀਨ ਆ ਉਹਦੇ ਵਿੱਚ ਪਾਰਕਿੰਗ ਦੀ ਸਹੂਲਤ ਦੇ ਲਈ ਜਿਹੜੇ ਪੈਸੇ ਆ, ਕਿਉਂਕਿ ਜਿਹੜੇ ਇੱਕ ਜ਼ਮੀਨ ਪੰਚਾਇਤ ਨੇ ਦੇਣੀ ਆ ਉਸ ਪੰਚਾਇਤ ਨੂੰ ਹਾਲਾ ਆ ਰਿਹਾ ਇਸ ਇੱਕ ਪਾਸੇ, ਉਹਦਾ ਮੁੜ ਕੇ ਵੀ ਕੋਈ ਸਾਧਨ ਮਿਲਣਾ ਚਾਹੀਦਾ, ਪਰ ਉਹਦੀਆਂ ਅਜੇ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ।
ਜੀ ਹਾਂ, 11 ਕਿੱਲੇ, 11 ਕਿੱਲੇ ਨੇ ਜੀ। ਜੀ
ਤੇ ਇੱਦਾਂ ਨਾ ਹੋਵੇ ਕਿਤੇ ਡਰਾਮਾ ਬਣ ਕੇ ਰਹਿ ਜਾਵੇ, ਜਿਵੇਂ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜਾਂ ਦੇ ਨੀਂਹ ਪੱਥਰ ਰੱਖ ਗਏ ਤੇ ਉੱਥੇ ਜਿਹੜੀਆਂ ਇਸ ਵੇਲੇ ਮੱਖੀਆਂ ਭਿਣਕ ਰਹੀਆਂ ਆ। ਜਿਵੇਂ ਮਸਤੂਆਣੇ ਦੇ ਵਿੱਚ ਵੀ ਅਜੇ ਤੱਕ ਉੱਥੇ ਦੇ ਉੱਥੇ ਹਾਲਾਤ ਨੇ, ਕਪੂਰਥਲੇ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਨੇ, ਮਲੇਰਕੋਟਲੇ ਦੇ ਵਿੱਚ ਵੀ ਉਹੋ ਜਿਹੇ ਹਾਲਾਤ ਨੇ, ਕਿਤੇ ਸਾਲੇ khatkar kalan ਦੇ ਵਿੱਚ ਵੀ ਇਹੋ ਜਿਹੇ ਹਾਲਾਤ ਨਾ ਰਹਿਣ ਕਿ ਸ਼ਹੀਦ ਭਗਤ ਸਿੰਘ ਦੇ ਜਿਹੜਾ ਮੈਡੀਕਲ ਕਾਲਜ ਆ ਉਹ ਅਧੂਰਾ ਰਹਿ ਜਾਏ।
ਠੀਕ ਹੈ ਜੀ। ਉੱਥੇ ਕਿਤੇ ਮੱਖੀਆਂ ਹੀ ਭਿੰਨ ਭਿੰਨ ਨਾ ਕਰਨ, ਕਿਤੇ ਕਬੂਤਰ ਹੀ ਆਪਣਾ ਡੇਰਾ ਨਾ ਪਾ ਲੈਣ।
ਹਾਂਜੀ ਹਾਂ, ਇਸ ਕਰਕੇ ਇਹ ਜਿਹੜਾ ਕੰਮ ਨੀਂਹ ਪੱਥਰ ਰੱਖਿਆ ਉਹਨਾਂ ਦੇ ਉੱਤੇ ਜਿਹੜੇ ਆ ਉਹ ਫੁੱਲ ਚੜ੍ਹਨੇ ਜ਼ਰੂਰੀ ਹੈ।
ਜੀ ਜੀ। ਤੇ ਜਿਹੜੇ ਨੌਜਵਾਨ ਸਾਡੇ ਨਿੱਕੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਕੋਈ ਸੁਨੇਹਾ ਤੁਸੀਂ ਦੇਣਾ ਚਾਹੋ?
ਉਹਨਾਂ ਨੂੰ ਮੈਂ ਇੱਕੋ ਸੁਨੇਹਾ ਦੇਣਾ ਚਾਹੁੰਦਾ ਕਿ ਤੁਸੀਂ ਜਿਹੜੇ ਅੱਜ ਹਾਲਾਤ ਹੈ ਤੁਹਾਨੂੰ ਉਜਾੜਨ ਦੇ ਉੱਤੇ ਸਾਰੇ ਤੰਤਰਾਂ ਦੇ ਲੱਗੇ ਹੋਏ ਨੇ, ਤੁਸੀਂ ਨਸ਼ਿਆਂ ਤੋਂ ਬਚੋ, ਆਪਣੀ ਜਵਾਨੀ ਸੰਭਾਲੋ, ਰੁਜ਼ਗਾਰ ਕਰੋ। ਕੰਮ ਕੋਈ ਵੀ ਮਾੜਾ ਨਹੀਂ। ਅਸੀਂ ਵਿਦੇਸ਼ਾਂ ਜਾ ਕੇ ਕੰਮ ਕਰਦੇ ਹਾਂ, ਦੂਜੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਲੋਕੀ ਕੰਮ ਕਰ ਰਹੇ ਨੇ।
ਬਿਲਕੁਲ,
ਕੰਮ ਦੇ ਨਾਲ ਜੁੜੀਏ ਤਾਂ ਹੀ ਸਾਡੇ ਚੰਮ ਦੀ ਕਦਰ ਹੋਣੀ ਹੈ।
ਕੰਮ ਨਾਲ ਕਿਰਤ ਨਾਲ ਜੁੜੀਏ ਤਾਂ ਹੀ ਕ੍ਰਾਂਤੀਕਾਰੀ ਕਹਿਲਾਵਾਂਗੇ ਨਾ।
ਧੰਨਵਾਦ। ਹਾਂ, ਧੰਨਵਾਦ।
ਜੀ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਮਿਹਰਬਾਨੀ ਸਰ। ਹਮੇਸ਼ਾ ਹੀ ਤੁਹਾਡੇ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਠੀਕ।
ਠੀਕ ਹੈ।